ਮੀਟਿੰਗ ਨੂੰ ਜਾ ਰਹੀ ਅੱਗੇ ਜਿਹੜੀਆਂ 500 ਰਈਆਂ ਨੇ ਆਪਣੀਆਂ ਆਪਕਰ ਦਾ ਦਰਦ ਦਰਤ ਵਾਲੀਆਂ ਜਿਹੜੇ ਹੁਣ ਤੁਸੀਂ ਟੀਮੋਂ ਭਾਜੀ ਨੇ ਅਮਨ ਭਾਜੀ ਇਹ ਮੇਰੇ ਕੋਲ ਰੋਜ਼ ਮਿਲ ਕੇ ਜਾਂਦੇ ਮੈਂ ਤੁਹਾਨੂੰ ਸੁਣਿਆ ਵੀ ਉੱਪਰ ਗੱਲਬਾਤ ਹੋ ਗਈ ਹੈ ਚਾਰ ਤੋਂ ਟੀਮ ਤੁਸੀਂ ਨੇ ਦੇ ਰਹਿਣੇ ਇਲਕਸ਼ਨ ਦੇ ਵਿੱਚ ਤੇ ਜੇ ਇਥੇ ਕੋਈ ਬੱਸਾ ਲੜਨਾ ਕਿਉਂ ਹੈ ਆਪਣਾ ਭੇਜੋ ਕਹੋ ਕਿ ਸਾਡੇ ਭਾਈ ਆ ਜਿਹੜੇ ਤੁਹਾਡੇ ਪਿਛਲੀਆਂ ਉਹ ਚਾਰ ਮੀਟਿੰਗਾਂ ਜਿਹੜੀਆਂ ਆਪਾਂ ਕਾਫੀ ਕਰਾਉਣੀ ਹੈ ਉਹਦੇ 'ਚ ਤੁਹਾਡਾ ਜਿਹੜਾ ਕੰਮ ਨਹੀਂ ਪਿਆ ਹੋਇਆ ਉਹ ਬਰਾ ਮ ਤੁਸੀਂ ਦੱਸ ਦੋ ਵੀ ਆਹ ਸਾਡੇ ਕੋਈ ਐਮਰਜੈਂਸੀ ਵਰਕਾ ਮੀਟਿੰਗ ਪਾ ਲੋ ਮੈਂ ਗੱਲ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਸੀ ਕਿ ਸਾਰੇ ਐਮਸੀ ਨਾਲ ਕੋਈ ਵੀ ਮੀਟਿੰਗ ਕਰਨ ਤੋਂ ਪਹਿਲਾਂ ਸਾਰੇ ਐਮਸੀ ਨੂੰ ਬੁਲਾ ਲਿਆ ਕਰੋ ਜੀ ਸਾਰਿਆਂ ਨੂੰ ਮੈਂ ਹੁਣ ਉੱਥੇ ਆ ਰਹੀ ਕਿਉਂਕਿ ਮੈਂ ਇੰਨਾ ਗਲੇਜ ਪਿਆ ਹੋਇਆ ਵੀ ਤੁਸੀਂ ਉਹ ਤੋਂ ਦਫ਼ਤਰ ਹੀ ਚੱਲ ਜੇ ਹੁਣ ਇੰਨੇ ਗਲੇਜ ਤੋਂ ਦੀ ਜਾਇਏ ਆਪਾਂ ਟਾਈਮ ਥੋੜਾ ਹੈ ਆਪਾਂ ਕੰਮ ਕਰੀਏ ਜੇ ਕੋਈ ਦਿੱਕਤ ਹੈ ਤਾਂ ਦੇ ਬਾਅਦ ਅਵਾਡ ਦੇ ਵਿੱਚ ਘਰਾਂ ਨਾਲੇ ਸੁਖਣਾ ਹੁਣ ਕੰਮ ਹੋ ਰਹੇ ਨੇ ਸ਼ਹਿਰ ਦੇ ਕੋਈ ਨਹੀਂ ਮੈਡਮ ਤੁਸੀਂ ਆ ਜਾਓ ਮੈਡਮ ਜੀ ਆ ਜਾਓ ਅਲਪੀ ਕੀ ਹੋ ਰਿਹਾ ਹੈ ਕਮਾਜ ਵਾਲੀ ਹਿਸਾਬ ਲਈ ਤੇ ਆਜਣ ਦੋ ਬਲਾਲੇ ਕਿਸੇ ਠੇਕੇਦਾਰ ਤੋਂ ਦਿੱਕਤ ਹੈ ਤਾਂ ਠੇਕੇਦਾਰ ਨੂੰ ਯੋ ਸਾਹ ਬਗਲ ਦੋ ਉਹਨਾਂ ਕੰਮ ਲੈਣਾ ਕੋਈ ਤਦਾਮੂਦੀਨ ਜੀ ਦਾ ਨਾਮ ਲੈ ਰਹੇ ਨੇ ਕੰਮ ਨਹੀਂ ਕਰ ਰਹੇ ਹਾਂ ਕਿਸੇ ਹੋਰ ਨੂੰ ਦੇ ਦੋ ਠੀਕ ਹੈ ਜੀ ਮੈਡਮ ਸੈਕਿੰਡ ਆ ਦੇਗੀ ਠੀਕ ਕੋਈ ਤਦਾਮੂਦੀਨ ਦਾ ਮੈਡਮ ਕਿਊਬ ਹੋਵੇ ਵਿੱਚ ਨੋਟਰ ਬੈਣੀ ਹੈ ਯੋ ਸਾਹ ਨੂੰ ਲੋਣੀ ਹੈ ਠੀਕ ਹੈ ਠੇਕੇਦਾਰ ਵੀ ਉੱਪਰ ਦਾ ਫੈਕਟਰੀ ਤੇ ਐਸੀ ਦਿੱਕਤ ਸੀ 15 ਦਿਨ ਬਾਅਦ ਮੀਟਿੰਗ ਰੱਖੋ ਖਾਰੇ ਵੀ ਰਹੇ ਲੋਕ ਦੀ ਕਿਹੜੇ ਕਿਹੜੇ ਕੰਮ ਚਾਹੀਦੇ ਬੇਸਿਕਲੀ ਜਿਹੜੀ ਆਪਣੀ ਮੀਟਿੰਗ ਹੈ ਇਹਦੇ ਵਿੱਚ ਪ੍ਰਧਾਨ ਪ੍ਰਧਾਨ ਜੀ ਦੇ ਬੋਰਡ ਦੇ ਕੰਮ ਹੋਣੇ ਕੁਝ 1 2 ਦੇ ਹੋਣੇ ਆ ਮੈਨੂੰ ਨਹੀਂ ਪਤਾ ਕਿ ਉਹ ਕੌਣ ਬੰਦੇ ਨੇ ਕਿ ਕਿਹੜੇ ਐਮ ਸੀ ਦੇ ਨਾਲ ਕੰਮ ਨੇ ਬੇਸਿਕਲੀ ਇਹ ਤਾਂ ਆਪਣਾ ਕੈਨੋਟੀ ਸਿਟੀ ਪਾਰਕ ਨੇ ਆਪਣੇ ਜਿਹੜੇ ਆਪਾਂ ਸ਼ਹਿਰ ਦਾ ਸੋਧਰੀ ਕੰਮ ਕਰਵਾਉਣਾ ਹੈ ਜਾਂ ਹੋਮ ਸਟੇਡੀਅਮ ਬਣਾਉਣ ਦੇ ਲਈ ਕਾਰਕੀ ਟੈਕਸ ਪਹਿਲਾਂ ਫੈਸਲਾ ਲੈਣਾ ਪੈਣਾ ਹੈ ਉਹ ਤਾਂ ਕੋਈ ਕੰਮ ਤਾਂ ਹੁੰਦੀ ਲੈ ਜੇ ਅਸੀਂ ਕੋਈ ਕੰਮ ਤਾਂ ਪਾਸ ਕਰ ਲਓ ਤੇ ਆਪਾਂ ਕੰਮ ਸ਼ੁਰੂ ਕਰੀਏ ਸਿਟੀ ਪਾਰਕ ਦਾ ਕਿਤੇ ਨਾ ਕਿਤੇ ਉਹਨੂੰ ਪਾਸ ਕਰ ਲਓ ਕਿਤੇ ਨਾ ਕਿਤੇ ਉਹਦਾ ਟੈਂਡਰ ਕਰਾ ਲਓ ਕਿਹੜੀ ਕੰਮ ਵਧੂਗਾ ਜੇ ਜੇ ਮੀਟਿੰਗ ਡਿਲੇ ਕਰ ਰਹੀ ਹੈ ਡਿਲੇ ਕਰ ਲਓ ਮੈਮ ਮੈਮ ਡਿਲੇ ਰਹੀ ਹੈ ਡਿਲੇ ਮੈਮ ਡਿਲੇ ਕਰਨਾ ਸਾਡੇ ਕੋਲ ਟਾਈਮ ਹੀ ਹੈ ਨਹੀਂ 4 ਮਹੀਨੇ ਦਾ ਸਾਡੇ ਰਹਿ ਗਏ ਐਮਸੀਆਂ ਦੇ 2-2 ਮਹੀਨੇ ਤੋਂ ਬਾਅਦ ਕੋਰਟ ਲੱਗ ਜਾਣਾ ਤੁਸੀਂ ਕਾਈਂਡਲੀ ਇਹ ਇਹਨਾਂ ਕਿਉਂ ਕੰਦਰ ਕਲੇਸ਼ ਕੀਤਾ ਹੋਇਆ ਆਪਾਂ ਇਹਨਾਂ ਨੇ ਕਲੇਸ਼ ਪਾਇਆ ਹੋਇਆ ਸਾਰੇ ਰੇਟ ਤਰੀਕੇ ਕਰ ਲੈਣਾ ਸਾਡੇ ਸਾਡੇ ਕੰਮ ਨੇ ਹੋਰ ਕਰਨੇ ਦੇ ਤਾਂ ਬੈਠੇ ਆ ਜੀ ਮੈਮ ਤਾਂ ਨਹੀਂ ਦੇ ਮੈਮ ਬੈਠੇ ਆ ਜੀ ਮੈਡਮ ਤਰਨੇ ਦੇ ਤਾਂ ਮੈਡਮ ਤਰਨੇ ਦੇ ਤਾਂ ਦੋਨੋਂ ਅਫੀਸਰ ਨੇ ਲਾਵਾ ਕੰਮ ਕਰਾਏ ਨੇ ਹੁਣ ਪਰਲੇ ਲਾਵਾ ਮੈਨੇ ਚਾਹੁੰਦੇ ਨਹੀਂ ਲਾਇ ਮੈਂ ਸੁਖਨਾਲ ਆਪ ਦੀ ਛੋਟੇ ਛੋਟਾ ਕੰਮ ਬਣ ਕੇ ਕੰਮ ਹੋ ਹੀ ਜਾਂਦੇ ਨੇ ਮਤਲਬ ਉੱਤੇ ਲੱਗੇ ਹੋਏ ਕੰਮ 100 ਕਰੋੜ ਦੇ ਹੁੰਦੇ ਜਿਹੜੇ ਪਾਸ ਕਰਾਉਣੇ ਨੇ ਪਰ ਕਿਹਾ ਹੋਇਆ ਕੱਲ ਮੇਰੀ ਮਨਿਸਟਰ ਨਾਲ ਗੱਲ ਹੋਈ ਏ ਸਾਰੇ ਮੰਨ ਨਾਲ ਹੋਈ ਏ ਕਰ ਰਹੇ ਨੇ ਉਹ ਮੈਰੀ ਗੱਲੇ ਕਰਾ ਦਿਓ ਜੀ ਨਹੀਂ ਤੁਸੀਂ ਆ ਰਹੇ ਮੈਡਮ ਤੁਸੀਂ ਆ ਰਹੇ ਜੀ ਤੁਸੀਂ ਆ ਰਹੇ ਜੀ ਕਰਾ ਦਿਓ ਮੜ ਜੀ ਮੈਂ ਕੀ ਹੋਣਾ ਤੁਸੀਂ ਕਰੇ ਸੀ ਪਾ ਲਓ ਮੈਂ ਤਾਂ ਜੇ ਰਾਜ ਚਲੀ ਜਾਵਾਂ ਤੇ ਦਸਤ ਕਰ ਆ ਜੀ ਲੇ ਸੋੜਾ ਨਿਕੜੂਗਾ ਫੇਰੀਆ ਮੈਡਮ ਗੱਲ ਇਦਾਂ ਜੀ ਜਿਹੜੀ ਪਿਛਲੀ ਜਿਹੜੀ ਸਾਡੀ ਪਿਛਲੀ ਪ੍ਰਧਾਨ ਸੀ ਨਾ ਜੀ ਉਹ 48 ਮਹੀਨੇ ਰਹੀ ਹੈ ਜੀ 48 ਮਹੀਨੇ ਚ ਉਹਨਾਂ ਨੇ 39 ਮੀਟਿੰਗਾਂ ਰਖਾਈਆਂ 39 ਮੀਟਿੰਗ ਮਤਲਬ ਸਵਾ 1 ਮਹੀਨੇ ਚ 1 ਮੀਟਿੰਗ ਆ ਜਿਹੜੀ ਹੁਣ ਆਪਾਂ ਆਮ ਆਦਮੀ ਦੀ ਪ੍ਰਧਾਨ ਬਣਾਈ ਹੈ ਜੀ ਇਹਨਾਂ ਨੂੰ ਸਾਢੇ 4 ਮਹੀਨੇ ਹੋ ਗਏ ਸਾਢੇ 4 ਮਹੀਨੇ ਚ ਸਿਰਫ 1 ਮੀਟਿੰਗ ਹੋਈ ਹੈ ਜੀ ਦੂਜੀ ਗੱਲ ਪਿਛਲੇ ਮਿੱਤੇ ਮੈਂ ਪਿਛਲੀ ਪ੍ਰਧਾਨ ਨੇ 700 ਕਰੋੜ ਦੇ ਕੰਮ ਦਾ ਏਜੰਡਾ ਬਣਾਇਆ ਸੀ ਜਿਹਦੇ ਚੋਂ 450 ਕਰੋੜ ਦੇ ਕੰਮ ਪਾਸ ਹੋ ਕੇ ਆ ਗਏ ਤੇ ਜਦ ਦੀ ਤੁਹਾਡੀ ਕਮ 1 ਕਰੋੜ ਦਾ ਵੀ ਕੰਮ ਪਾਸ ਹੋ ਕੇ ਨਹੀਂ ਆਇਆ ਹੋਰ ਬੋਲ ਰਹੇ ਨੇ ਅਬ ਮੰਨਾ ਹੋ ਰਿਹਾ ਚਰਨਜੀਤ ਸਿੰਘ ਦਾ ਮੰਨ ਮਾਨਾ ਸੀ ਮਨਪ੍ਰੀਤ ਸੀ ਮੰਨਾ ਹਾਂਜੀ ਇੱਕ ਕਰੋੜ ਦਾ ਕੰਮ ਜੀ ਦੋ ਕੀ ਬਣਾਉਂਦਾ ਸਾਡੀ ਪਰਦਾ ਥੋੜੇ ਬਾਅਦ ਦੇ ਕੰਮ ਹੋ ਨਹੀਂ ਰਿਹਾ ਜੀ ਜੀ ਵੀਡੀਓ ਲੁਕਾ ਦੇ ਤੁਸੀਂ ਘਰ ਕੋਲ ਕੀ ਆਹ ਦੇਖੀ ਜੀ ਤੁਸੀਂ ਵੀਡੀਓ ਮੈਨੂੰ ਲੱਗਿਆ ਸੀ ਜੀ ਪਤਾ ਕਿ ਤਿੰਨ ਸਾਲਾਂ ਦੇ ਵਿੱਚ ਉਹਦੇ ਨੂੰ ਫੜਕੀ ਨਹੀਂ ਪਣੀ ਚੱਤੀ ਕਿਹਾ ਕਿ ਕਿ ਮੈਮ ਹੁਣ ਵੀ ਨਹੀਂ ਪਾਸ ਹੋ ਕੇ ਆਈ ਜੀ ਉਹ ਕੰਮ ਨਹੀਂ ਕੀਤੀ ਜਿਵੇਂ ਸੀ ਉਹਨੇ ਕੰਮ ਨਹੀਂ ਕਰਨੇ ਉੱਥੇ ਤੁਸੀਂ ਪਿੱਛੇ ਬਿਲਡਰ ਖੜਾ ਆ ਕੇ ਜਿਹੜੀ ਕਲੋਨੀ ਪਾਸ ਵੀ ਨਹੀਂ ਹੋਈ ਹੋਈ ਤੁਸੀਂ ਅੱਗੇ ਵੀਡੀਓ ਪਾ ਰਹੇ ਹੋ ਤੇ ਕੀ ਆ ਦੇਖੋ ਜੀ ਸੜਕ ਬਣ ਰਹੀ ਹੈ ਸੜਕ ਤੁਹਾਨੂੰ ਪਤਾ ਨਾ ਜੀ ਮਤ ਪੈਦ ਨਹੀਂ ਕੀਤਾ ਵੀ ਕਿਹਦੀ ਹੈ ਕਿਹਦੀ ਨਹੀਂ ਨਹੀਂ ਰੁਕੇ ਸੀਗਾ ਜੀ ਵੈਸੇ ਕੰਮ ਨਹੀਂ ਹੋ ਪ੍ਰਧਾਨ ਸਾਹਿਬ ਨੇ ਮੀਟਿੰਗ ਨਹੀਂ ਕੀਤੀ ਉਹਨਾਂ ਦੀ ਕੋਈ ਬਿਮਾਰ ਸੀ ਦਿੱਕਤ ਸੀ ਤੁਸੀਂ ਪ੍ਰਧਾਨ ਸਾਹਿਬ 15 15 ਦਿਨ ਬਾਅਦ ਮੀਟਿੰਗ ਰੱਖੋ ਹਾਂ ਇਹਨਾਂ ਨੂੰ ਕਿਉਂ ਮੌਕਾ ਦਿੰਨੇ ਬੋਲੰਗਾ ਠੀਕ ਹੈ ਇਹਨਾਂ ਨੂੰ ਮੌਕੇ ਦਿੰਦੇ ਹਰ ਵੇਲੇ ਬਸ ਬਸ ਪ੍ਰਧਾਨ ਜੀ ਦੇ ਪਾਸੋਂ ਅਰਜ਼ੀ ਨਾਲ ਹੀ ਸਮਾਂ ਨਹੀਂ ਮਿਲਦੀ 10-3 ਨਾਲ ਹੀ ਹੋ ਜਾਂਦੀ